ਤੁਹਾਡੇ ਤੋਂ ਵੱਧ ਜੇ ਕਿਸੇ ਨੂੰ ਵਿਪਾਸਨਾ ਦੀ ਲੋੜ ਹੈ ਤੇ ਆ ਤੁਹਾਡੇ ਨਲਾਇਕ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੋੜ ਹੈ, ਇਹਦੀ ਇਲਾਜ ਕਰਾ। ਤੁਹਾਡੀ ਜ਼ਿੰਦਗੀ ਦਾ ਹਿੱਸਾ, ਤੁਹਾਡਾ ਪਰਿਵਾਰ ਤੁਹਾਨੂੰ ਛੱਡ ਗਿਆ ਇਸੇ ਚੱਕਰ 'ਚ। ਤੁਸੀਂ ਜਰਮਨੀ ਤੋਂ ਜਹਾਜ਼ ਨਹੀਂ ਚੜ੍ਹ ਪਾਏ ਕਿਉਂਕਿ ਤੁਸੀਂ ਵੱਧ ਖਾ ਪੀ ਲਈ ਸੀ। ਆ ਫੋਰਟਿਸ ਤੁਸੀਂ ਇਲਾਜ ਤੁਹਾਡਾ ਹੁੰਦਾ ਰਿਹਾ, ਅਪੋਲੋ ਜਾ ਕੇ ਤੁਸੀਂ ਇਹ ਮੈਡੀਕਲ ਹੈਲਪ ਲੈਂਦੇ ਰਹੇ ਹੋ ਫॉर ਸ਼ਰਾਬ ਪੀਣ ਦੇ। ਡਰੰਕਨ ਡਰਾਈਵਿੰਗ ਨਹੀਂ ਕੋਈ ਕਰਨ ਦਿੰਦਾ ਬਈ, ਸ਼ਰਾਬ ਪੀ ਕੇ ਤਾਂ ਗੱਡੀ ਚਲਾਉਣਾ ਮਨਾ, ਤੂੰ ਹੀ ਸਟੇਟ ਚਲਾਉਣ ਨੂੰ ਫਿਰਦੇ ਹੋ। ਮਾਫੀ ਮੰਗੋ। ਔਰ ਮੈਂ ਕੇਜਰੀਵਾਲ ਸਾਹਿਬ ਨੂੰ ਅਪੀਲ ਕਰਦਾ ਕਿ ਤੁਸੀਂ ਆ ਰਹੇ ਹੋ, ਪਤਾ ਲੱਗਿਆ ਹੈ ਵਿਪਾਸਨਾ ਦੇ 10 ਦਿਨ ਦੇ ਟੂਰ ਤੇ, ਤੁਹਾਡੇ ਤੋਂ ਵੱਧ ਜੇ ਕਿਸੇ ਨੂੰ ਵਿਪਾਸਨਾ ਦੀ ਲੋੜ ਹੈ ਤੇ ਆ ਤੁਹਾਡੇ ਨਲਾਇਕ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੋੜ ਹੈ, ਇਹਦੀ ਇਲਾਜ ਕਰਾ ਦਿਓ। ਅੱਜ ਤੋਂ 15 ਦਿਨ ਪਹਿਲਾਂ ਹੁਸ਼ਿਆਰਪੁਰ ਤੁਸੀਂ ਜਾ ਹੀ ਰਹੇ ਹੋ ਨਾ, ਪਤਾ ਕਰਿਓ ਚੌਹਾਲ ਡੈਮ ਕੀ ਹੋਇਆ। ਇੱਕ IPS ਅਫਸਰ ਸੀ, ਇੰਸਪੈਕਟਰ ਦੇ ਤੌਰ ਤੇ ਲੱਗੀ, ਉਹਦੇ ਨਾਲ ਕਿਸ ਤਰੀਕੇ ਦਾ ਇਹਨਾਂ ਦਾ ਬਿਹੇਵੀਅਰ ਰਿਹਾ। ਫਿਰ ਇਹ ਪੁੱਛਿਓ ਕਿ ਉੱਥੋਂ DC ਤੇ SSP ਲਾਂਬਾ ਸੀ, ਉਹਦੇ ਨਾਲ ਕਿਸ ਤਰੀਕੇ ਦਾ ਬਿਹੇਵੀਅਰ ਰਿਹਾ। ਇਹ ਨੋਨ ਫੈਕਟ ਹੈ। ਔਰ ਇਹ ਵੀ ਨੋਨ ਫੈਕਟ ਹੈ, ਜੇ ਮੈਂ ਉਸ ਤੋਂ ਪਿੱਛੇ ਚਲੇ ਜਾਵਾਂ, ਕਿ ਜਦੇ ਪਾਰਲੀਮੈਂਟ ਦੇ ਮੈਂਬਰ ਪਾਰਲੀਮੈਂਟ ਦੇ ਰੂਪ 'ਚ ਸੀ, ਸਪੀਕਰ ਆਫ the house, ਉਹ ਵੀਡੀਓ ਹੈ ਹਲੇ ਤੱਕ ਕਿ "ਭਗਵੰਤ ਮਾਨ ਜੀ, ਆਪ तो कुछ खा पी के आ जाते हो।" ਪ੍ਰਾਈਮ ਮਿਨਿਸਟਰ ਨੇ ਵੀ ਇਹਨੂੰ ਸਖਤ ਸਿੱਧੀ ਟਿੱਪਣੀ ਕੀਤੀ ਹੈ। ਕਦੇ ਹੋਇਆ ਪਹਿਲਾਂ ਕਿ ਮੈਂਬਰ ਪਾਰਲੀਮੈਂਟ ਨੂੰ ਕੋਈ ਇਹ ਪੁੱਛੇ, ਪ੍ਰਧਾਨ ਮੰਤਰੀ ਜਾਂ custodian of the house speaker ਇਹ ਪੁੱਛੇ ਕਿ ਭਾਈ ਤੂੰ ਅੱਜ ਖਾ ਪੀ ਕੇ ਆਇਆ ਕਿ ਸੋਫੀ ਆਇਆ? ਨਾਲ ਦੇ ਤੁਹਾਡੇ ਐਮਪੀਆਂ ਨੇ ਤੁਹਾਡੀ ਸ਼ਿਕਾਇਤ ਲਾਤੀ। ਸੋ ਤੁਹਾਡੇ ਅਨਸਟੇਬਿਲਿਟੀ ਤੁਹਾਡੀ ਜ਼ਿੰਦਗੀ ਦਾ ਹਿੱਸਾ, ਤੁਹਾਡਾ ਪਰਿਵਾਰ ਤੁਹਾਨੂੰ ਛੱਡ ਗਿਆ ਇਸੇ ਚੱਕਰ 'ਚ। ਤੁਸੀਂ ਜਰਮਨੀ ਤੋਂ ਜਹਾਜ਼ ਨਹੀਂ ਚੜ੍ਹ ਪਾਏ ਕਿਉਂਕਿ ਤੁਸੀਂ ਵੱਧ ਖਾ ਪੀ ਲਈ ਸੀ। ਆ ਫੋਰਟਿਸ ਤੁਸੀਂ ਇਲਾਜ ਤੁਹਾਡਾ ਹੁੰਦਾ ਰਿਹਾ, ਅਪੋਲੋ ਜਾ ਕੇ ਤੁਸੀਂ ਇਹ ਮੈਡੀਕਲ ਹੈਲਪ ਲੈਂਦੇ ਰਹੇ ਹੋ ਫॉर ਸ਼ਰਾਬ ਪੀਣ ਦੇ। ਡਰੰਕਨ ਡਰਾਈਵਿੰਗ ਨਹੀਂ ਕੋਈ ਕਰਨ ਦਿੰਦਾ ਬਈ, ਸ਼ਰਾਬ ਪੀ ਕੇ ਤਾਂ ਗੱਡੀ ਚਲਾਉਣਾ ਮਨਾ, ਤੂੰ ਹੀ ਸਟੇਟ ਚਲਾਉਣ ਨੂੰ ਫਿਰਦੇ ਹੋ। ਇਸ ਲਈ ਚੀਫ ਕੇਜਰੀਵਾਲ ਸਾਹਿਬ, the Chief Minister needs help. ਇਹਨਾਂ ਦੀ ਮਦਦ ਕਰੋ, ਮੈਡੀਕਲੀ ਇਹਨਾਂ ਨੂੰ ਫਿੱਟ ਕਰੋ, ਜੇ ਠੀਕ ਹੋ ਜਾਣਗੇ ਤਾਂ ਤੁਸੀਂ ਕਰਾ ਲਿਓ ਉਹਨਾਂ ਤੋਂ ਰਾਜ। ਰਾਜ ਹੋਣਾ ਨਹੀਂ ਇਹਨਾਂ ਤੋਂ, ਇਹ ਬਾਰਡਰ ਸਟੇਟ ਹੈ। ਔਰ ਜੇ ਕਿਸਾਨ ਦੇ ਨਾਲ, ਪੰਜਾਬ ਦੇ ਅੰਨਦਾਤਾ ਦੇ ਨਾਲ ਯੂਜ਼ ਆਫ ਫੋਰਸ, ਕੁੱਟਮਾਰ ਕਰਕੇ, ਧੱਕੇਸ਼ਾਹੀ ਨਾਲ ਜੇ ਭਗਵੰਤ ਮਾਨ ਸਮਝ ਲੂ ਕਿ ਮੈਂ ਆਪਦੀ ਗੱਲ ਮਨਾ ਲੂ, ਕਿਸੇ ਨੇ ਨਹੀਂ ਮੰਨਣੀ। ਆਪਦੇ ਵਾਅਦੇ ਪੂਰੇ ਕਰੋ ਔਰ ਆਪਦੇ ਜੋ ਹੋਸ਼ੋ ਹਵਾਸ ਤੁਸੀਂ ਖੋ ਬੈਠੇ ਹੋ, ਜਿਸ ਤਰੀਕੇ ਨਾਲ ਬਦਤਮੀਜ਼ੀ ਤੇ ਉਤਰ ਆਏ ਹੋ ਕਿਸਾਨਾਂ ਨਾਲ, ਜਾਂ ਕੋਈ ਕਿਸਾਨ ਜਥੇਬੰਦੀ ਹੋਏ, ਕੋਈ ਮਜ਼ਦੂਰ ਜਥੇਬੰਦੀ ਹੋਵੇ, ਮੁਲਾਜ਼ਮ ਜਥੇਬੰਦੀ ਹੋਵੇ, ਕੋਈ ਆਪਦੀ ਹੱਕੀ ਮੰਗਾਂ ਦੀ ਗੱਲ ਕਰੇ, ਉਹਦੇ ਨਾਲ ਤੁਸੀਂ ਫਿਰ ਪੁਲਿਸ ਸਟੇਟ ਵਾਂਗੂ ਪੁਲਿਸ ਐਕਸ਼ਨ ਸ਼ੁਰੂ ਹੋ ਜਾਂਦਾ ਇੱਥੇ। ਇਸ ਲਈ ਮੈਂ ਇਹ ਸਾਰੇ ਇਨਸੀਡੈਂਟ ਨੂੰ ਕੰਡੈਮ ਕਰਦਾ, ਇਮੀਡੀਏਟ ਰਿਲੀਜ਼ ਮੰਗਦਾ ਫॉर ਕਿਸਾਨ ਲੀਡਰਸ, ਔਰ ਭਗਵੰਤ ਮਾਨ ਆਪਦੀ ਗੱਲ ਦੀ ਮਾਫੀ ਮੰਗੇ ਔਰ ਇਹ ਇਮੀਡੀਏਟਲੀ ਆਪਦੇ ਵਾਅਦੇ ਪੂਰੇ ਕਰੇ। ਮੇਰੀ ਇਹ ਮੰਗ ਰਹੂਗੀ ਤੁਹਾਡੇ ਤੋਂ। ਔਰ ਮੈਂ ਫੇਰ ਕਹਿਣਾ ਕਿ ਚੌਹਾਲ ਡੈਮ ਦਾ ਇਨਸੀਡੈਂਟ ਹੋ ਗਿਆ, ਪਾਰਲੀਮੈਂਟ ਦਾ ਹੋ ਗਿਆ, ਜਰਮਨੀ ਦਾ ਹੋ ਗਿਆ, ਵਿਧਾਨ ਸਭਾ ਦੇ ਅੰਦਰ ਹੋ ਗਿਆ। ਬਾਰ-ਬਾਰ ਸ਼ਰਾਬ ਪੀ ਕੇ ਇਸ ਤਰੀਕੇ ਨਾਲ ਮਿਸਬਿਹੇਵ ਕਰਨਾ, ਇਹਦੇ ਨਾਲ ਪੰਜਾਬ ਦੀ ਤੇ ਪੰਜਾਬੀਆਂ ਦੀ ਕਿੰਨੀ ਕੁ ਹੋਰ ਬੇਇੱਜ਼ਤੀ ਕਰਾਉਣੀ ਹੈ, ਜ਼ਰੂਰ ਦੱਸਣ ਦੀ ਕਿਰਪਾਲਤਾ ਕਰਿਓ ਔਰ ਇਹਦਾ ਇਲਾਜ ਕਰਾਓ। ਮੇਰੀ ਤਾਂ ਇਹ ਤੁਹਾਨੂੰ ਸਾਰਿਆਂ ਅੱਗੇ ਬੇਨਤੀ ਹੈ। ਬਹੁਤ ਬਹੁਤ ਧੰਨਵਾਦ।